ਗੱਲ ਜਿਹੜੀ ਹੈ ਮਾਨ ਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਹੈ ਉਹਦੇ ਵਿੱਚ ਸਾਫ਼ ਕਿਹਾ ਵੀ ਪੱਪਲਪ੍ਰੀਤ ਨੇ ਆਹ ਕੁਛ ਕਿਹਾ ਤੇ ਨਾਲੇ ਉਹ ਹਾਸਾ ਹੱਸਦਾ ਮੇਰੇ ਪੱਤ ਦੀ ਛਿੱਧੀ ਦੇ ਨਾਂ ਲੈ ਕੇ ਮੈਂ ਇੱਕ ਮਾਂ ਸਵਰ ਕਰਕੇ ਬੈਠੀ ਹਾਂ ਮੇਰੇ ਝੋਲੇ 'ਚ ਮੇਰਾ ਪੁੱਤ ਕੋਇਆ ਮੈਂ ਸਵਰ ਕਰਕੇ ਬੈਠੀ ਹਾਂ ਇਹ ਮਾਂ ਰੌਲਾ ਪਾਉਂਦੀ ਖੜਦੀ ਹੈ ਇੱਕ ਵਾਰੀ ਪੁੱਛਿਆ ਇਹਨਾਂ ਨੇ ਆਣ ਕੇ ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲੱਗਣ ਦਿੰਦੀ ਵੀ ਕਹਿੰਦੀ ਇਹ ਫੋਟੋ ਨਹੀਂ ਲੱਗਣ ਦੇਣੀ ਇਹ ਦੁੱਖੀ ਦਾ ਬੰਦਾ ਤੁਸੀਂ ਕੌਮ ਸਾਰੇ ਦੱਸੇ ਮੇਰੇ ਕੋਲ ਦੁੱਕੀ ਦਾ ਸੀ ਕਿ ਉਹ ਲੱਖਾਂ ਦਾ ਸੀ ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ ਜੇ ਕਹਵੇਂ ਨਾ ਭੋਗਤੇ ਨਾ ਨਹੀਂ ਬੋਲਣਤਾ ਮੈਂ ਕਿਉਂ ਨਹੀਂ ਬੋਲਣਤਾ ਮੈਨੂੰ ਡਿਗਰੂ ਘੜ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ ਮਾਂ ਮਾੜਾ ਕੰਮ ਹੋਇਆ ਅਸੀਂ ਤੇਰੇ ਨਾਲ ਮੇਰੇ ਪੁੱਤ ਨੇ ਸਾਰੇ ਜਥੇਬੰਦ ਸੰਪੀਰ ਸਾਰੇ ਕੋਸੀ ਦੀ ਝੂਲੀ ਪਾ ਦੇ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਨੀ ਆ ਵੀ ਨਾ ਤਾਂ ਮੈਂ ਮਾਨਸ ਕਰੂਗੀ ਆ ਨਾ ਮੈਂ ਮੈਂ ਮੇਰਾ ਮੈਂ ਸਰਕਾਰੀ ਆ ਮੈਂ ਉਹਦੇ ਪੁੱਤ ਦਾ ਦੁੱਖ ਰੋਇਆ ਉਹਨਾਂ ਵੀਡੀਓ ਵਿੱਚ ਉਹ ਸਿਆੜਾਂ ਦੇ ਵੀਡੀਓ ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਮੈਂ ਵੋਟਾਂ ਕਰਕੇ ਪਾਈਆਂ ਕੋਈ ਜਿੱਤੇ ਤੇ ਕੋਈ ਹਾਰੇ ਜਿੱਦਣ ਪਪਲਪੁਰੀ ਤੇ 9 ਤਰੀਕ ਨੂੰ ਫੜਿਆ ਜਾਂਦਾ ਸਾਡੇ ਘਰੇ ਸੀਆਈਡੀ ਆਲਾ ਆਉਂਦਾ ਸੀਆਈਡੀ ਵਾਲੇ ਕਹਿੰਦਾ ਮਾਤਾ ਤੁਹਾਨੂੰ ਦਫ਼ਤਰ ਬੁਲਾਇਆ ਸੀਆਈਡੀ ਜੀ ਮੈਂ ਤਾਂ ਕਮੜੀ ਸੀ ਦੂਜੇ ਦਿਨ ਚਲੀ ਗਈ ਮੈਂ ਕਹਿੰਦੀ ਸੀ ਕਿਹੜਾ ਚੋਰ ਆ ਦੂਜੇ ਦਿਨ ਗਈ ਦੂਜੇ ਦਿਨ ਮੈਂ ਉੱਥੇ ਪਪਲਪੁਰੀ ਤੋਂ ਚਿੱਟੀ ਗੱਡੀ ਵਿੱਚ ਬੈਠਾ ਕੋਕਾ ਕੋਲਾ ਪਾਗਵਦੀ ਚਿੱਟੀ ਛਲਟ ਪਾਈ ਮੈਂ ਵੇਖੇ ਤੇ ਮੈਂ ਵੇਖ ਕੇ ਪਾਸੇ ਰੰਗੂ ਕਰ ਲਿਆ 10 ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਆਵਾਂ ਤੀਆਂ ਨੂੰ 10 ਤੋਂ 14 ਤੱਕ ਉਥੇ ਠਾਣੇ ਦੇ ਵਿੱਚ ਰੱਖਿਆ ਦਾ ਉਥੇ ਸਾਥੋਂ ਇਹ ਕਿਹਾ ਗਿਆ বিনা ਤੁਹਾਡਾ ਕਸੂਰਾ ਨਾ ਤੇਰੀ ਤੀ ਦਾ ਨਾ ਤੈਨੂੰ ਪੁੱਤ ਦਾ ਜਾਣ ਲੱਗਿਆ ਪਪਲ ਬੰਦੇ ਗਏ ਕਹਿ ਕੇ ਗਿਆ ਇਹ ਖੰਡੇ ਨੂੰ ਪਤਾ ਜੋ ਪਤਾ ਸਾਰਾ ਪਰ ਮੇਰਾ ਜਿਹੜਾ ਮੇਰੇ ਅੰਦਰੋਂ ਅਗ ਲੱਗੀ ਵੀ ਨਾ ਮੇਰੇ ਅੰਦਰ ਨੂੰ ਮੇਰਾ ਪੁੱਤ ਖੋਇਆ ਇਹਨਾਂ ਨੇ ਰਲ ਮਿਲ ਕੇ ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਨੀ ਹੈ ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲੀਅੂ ਦਿੱਤੇ ਸਾਰਾ ਕੁਝ ਦੱਸਿਆ ਜਿਹੜੇ ਜੱਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ ਮੇਰਾ ਪੁੱਤ ਹਰੇਕ ਗੱਲ ਤੇ ਪਿੱਟਦਾ ਰਿਹਾ ਜਿਹੜੇ ਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਤੁਸੀਂ ਨਾ ਜਾਓ ਫੇਰ ਜਿੱਦਣਾ ਦਸਤਾਰਬੰਦੀ ਹੋਈ ਉਸ ਦਿਨ ਵੀ ਮੇਰਾ ਪੁੱਤ ਫਟਿਆ ਵੀ ਗਦਾਰ ਚੜਾ ਲੇ ਮੇਰਾ ਪੁੱਤ ਹਰੇ ਗੱਲ ਮੈਨੂੰ ਕਿੰਨਾ ਰਿਆ ਮੇਰਾ ਪੁੱਤ ਕੌਮ ਦਾ ਵਫਾਦਾਰ ਸੀ ਬੇਵਫਾਦਰ ਰਿਹਾ ਅਸੀਂ ਨਾ ਕੋਈ ਸਰਕਾਰੀ ਆ ਨਾ ਅਸੀਂ ਸਰਕਾਰੀ ਬੋਲੀ ਬੋਲਦੇ ਆ ਮੇਰੇ ਪੁੱਤ ਦਾ ਜਿੱਦਣਾ ਹਸਪਤਾਲ ਜਾਂਦਾ ਉਸ ਦਿਨ 1.5 ਕਿਲੋ ਪਾਰ ਸੀ 4 ਦਿਨਾਂ ਵਿੱਚ 70 ਕਿਲੋ ਹੋ ਜਾਂਦਾ ਮੈਂ ਬਹੁਤ ਦੁਖੀ ਇਹਨਾਂ ਗੱਲਾਂ ਤੋਂ ਬਹੁਤ ਕੁਝ ਮੇਰੇ ਕੋਲ ਕਿਹਾ ਪਰ ਜੀਨੇ ਕਲੀਅਰ ਕਰ ਲੈਣਾ ਪੰਥ ਇਕੱਠਾ ਕਰ ਲੋ ਤਾਂ ਮੈਂ ਸਾਰਾ ਕੁਝ ਦੱਸੂਗੀ ਵੀ ਮੇਰੇ ਨਾਲ ਆ ਹੋਇਆ ਮੈਂ ਬਹੁਤ ਬਿਲਕ ਬਿਲਕ ਕਹਿਨੀ ਆ ਵੀ ਮੇਰਾ ਪੁੱਤ ਸਾਜਿਸ਼ਨਾ ਮਪਾਇਆ ਗਿਆ ਸਰਕਾਰਾਂ ਦੇ ਨਾਲ ਰਲ ਕੇ ਮੈਂ ਬਰਦਾਸ਼ਤ ਕਰੀ ਮਿੱਠੀਆਂ ਸਬਰ ਕਰਕੇ ਕਿਉਂਕਿ ਮੈਂ ਰੱਬ ਦੇ ਪਹਾਣੇ ਨੂੰ ਮਿੱਠਾ ਕਰਕੇ ਮੰਨਿਆ ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ ਉਹਨੇ ਵੀ ਅਖੀਰ ਤੱਕ ਗਿਆ ਬੰਦੇ ਆਉਂਦੇ ਜਾਂਦੇ ਆ ਤੇ ਕੌਮ ਚ ਦਫੜਦੇ ਪੈਣ ਸਟੈਂਡ ਤੇ ਰਹੋ ਦੱਸੋ ਮੈਨੂੰ ਲੋਕੋ ਸਾਡਾ ਸਟੈਂਡ ਥੜ ਗਿਆ ਕਿ ਇਹਨਾਂ ਦਾ ਥੜ ਗਿਆ ਮੈਨੂੰ ਦੱਸੋ ਮੈਥੋਂ ਪੁੱਛੋ ਬਹੁਤ ਕੁਝ ਬੋਲਣ ਨੂੰ ਆ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਹਿ ਮੇਰੀ ਇਹ ਜਿਹੜੀਆਂ ਬੋਲਣ ਦਾ ਮੇਰਾ ਕੋਈ ਵਿਚਾਰ ਨਹੀਂ ਸੀਗਾ ਜਿਹੜੀ ਕੱਲ ਮੇਰੀਆਂ ਪਹਿਲਾਂ ਜਿਹੜੀਆਂ ਦੋ ਵੀਡੀਓ ਇੱਕ ਆਈਡੀ ਨੂੰ ਵਾਇਰਲ ਹੋਈ ਐ ਉਹ ਮੈਂ ਸੁਣ ਕੇ ਚੁੱਪ ਸੀ ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ ਕਈ ਲੋਕ ਕਹਿੰਦੇ ਸੀ ਇਹਦਾ ਮਾਨਸਿਕ ਤਸੰਤੁਲਨ ਖਰਾਬ ਹੈ। ਕਈ ਕਹਿੰਦੇ ਆ ਇਹ ਸਰਕਾਰੀ ਮੂਲੀ ਗੋਰੀ ਹੈ। ਮੈਂ ਸਾਰਾ ਕੁਝ ਇਹ ਸੁਣ ਕੇ ਚੌਕਸੀ। ਇੱਕ ਜਿਹੜਾ ਬਘੇਲਾ ਨਾਮ ਦਾ ਸ਼ਖਸ ਉਹਨੇ ਬਹੁਤ ਇਸ ਗੱਲ ਤੇ ਟਿੱਪਣੀ ਕੀਤੀ। ਕੱਲ ਜਿਹੜੀ ਮਾਨ ਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਹੈ ਉਹਦੇ ਵਿੱਚ ਸਾਫ਼ ਕਿਹਾ ਵੀ ਪੱਪਲਪ੍ਰੀਤ ਨੇ ਆਹ ਕੁਛ ਕਿਹਾ ਤੇ ਨਾਲੇ ਉਹ ਖਾਸਾ ਹਸਲਾ ਮੇਰੇ ਪੱਖ ਦੇ ਸੀਧੇ ਨਾਲ ਹੈ ਕਿ ਏ ਮੇਰੇ ਨਾਲ ਕਿਉਂ ਇਹ ਕਰ ਰਹੀ ਐ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਨੀ ਐ ਵੀ ਨਾ ਤਾਂ ਮੈਂ ਮਾਨਸ ਕਰੂਗੀ ਆ ਨਾ ਮੈਂ ਮੇਰਾ ਮੈਂ ਸਰਕਾਰੀ ਐ ਮੈਂ ਆਹਦੇ ਪੁੱਤ ਦਾ ਦੁੱਖ ਰੋ ਕੇ ਰੋਇਆ ਉਹਨਾਂ ਵੀਡੀਓ ਵਿੱਚ ਉਹ ਸਿਆਲਾਂ ਦੇ ਵੀਡੀਓ ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਮੈਂ ਵੋਟਾਂ ਕਰਕੇ ਪਾਈਆਂ ਕੋਈ ਜਿੱਤੇ ਤੇ ਕੋਈ ਹਾਰੇ ਮੇਰਾ ਪੁੱਤ ਤੇ ਦੋਵੇਂ ਪਿਓ ਬੋਤ ਸੰਵਿਧਾਨ ਤੋਂ ਉਲਟ ਸੀ ਪਰ ਇਹਨਾਂ ਨੇ ਸੰਵਿਧਾਨ ਦੀਆਂ ਹੁਣ ਉਹ ਤਾਂ ਝੰਡਾ ਆਂ ਇਹ ਸਭ ਆਂਦੇ ਬਰਾਬਰ ਭੁਗਤਿਆ ਜੇ ਆਹ ਹੀ ਕੁਛ ਕਰਨਾ ਸੀਗਾ ਤੇ ਮੇਰੇ ਪੁੱਤ ਨੂੰ ਕਿਉਂ ਮਰਵਾਇਆ ਆਪ ਤਾਂ ਮੈਂ ਇਹੀ ਗੱਲ ਕਹੀ ਵੀ ਆਪ ਤਾਂ ਜੇਲਾਂ ਵਿੱਚ ਬੈਹਿ ਕੇ ਜਾ ਕੇ ਉੱਥੋਂ ਜਿਹੜਾ ਸਾਰਾ ਕੁਛ ਵਾਇਰਲ ਹੋਇਆ ਜਿੱਦਣ ਪਪਲਪੁਰੀ ਤੇ 9 ਤਰੀਕ ਨੂੰ ਫੜਿਆ ਹੁੰਦਾ ਸਾਡੇ ਘਰੇ ਸੀਆਜੀ ਵਾਲਾ ਆਉਂਦਾ ਸੀਆਜੀ ਵਾਲੇ ਕਹਿੰਦਾ ਮਾਤਾ ਤੁਹਾਨੂੰ ਦਫ਼ਤਰ ਬੁਲਾਇਆ ਸੀ ਸੀਆਜੀ ਵਾਲੇ ਮੈਂ ਤਾਂ ਕਮਣੀ ਸੀ ਦੂਜੇ ਦਿਨ ਚਲੀ ਗਈ ਮੈਂ ਕਿਹਾ ਸੀ ਕਿਹੜਾ ਚੋਰ ਆ ਦੂਜੇ ਦਿਨ ਕਹਿੰਦੇ ਦੂਜੇ ਦਿਨ ਮੈਂ ਉੱਥੇ ਪਪਲਪਰੀ ਤੋਂ ਚਿੱਟੀ ਗੱਡੀ ਵਿੱਚ ਬੈਠਾ ਕੋਕਾ ਕੋਲਾ ਬਗਵਦੀ ਚਿੱਟੀ ਛਾਲਟ ਪਾਈ ਮੈਂ ਵੇਖੇ ਤੇ ਮੈਂ ਵੇਖ ਕੇ ਪਾਸੇ ਰਮੂ ਕਰ ਲਿਆ 10 ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਮਾਵਾਂ ਤੀਆਂ ਨੂੰ 10 ਤੋਂ 14 ਤੱਕ ਉਥੇ ਠਾਣੇ ਦੇ ਵਿੱਚ ਰੱਖਿਆ ਦਾ ਉਥੇ ਸਾਥੋਂ ਇਹ ਕਿਹਾ ਗਿਆ বিনা ਤੁਹਾਡਾ ਕਸੂਰ ਨਾ ਤੇਰੀ ਧੀ ਦਾ ਨਾ ਤੇਨ ਪੁੱਤ ਦਾ ਜਾਣ ਲੱਗਿਆ ਪਪਲ ਬੰਦੇ ਕੇ ਕਹਿ ਕੇ ਗਿਆ ਵੀ ਖੰਡੇ ਨੂੰ ਪਤਾ ਜੋ ਪਤਾ ਸਾਰਾ ਪਰ ਮੈਂ ਨਾ ਸਰਕਾਰ ਦੇ ਮੂੰਹ ਤੇ ਕਹਿਨੀ ਹੈ ਵੀ ਮੈਨੂੰ ਸਰਕਾਰਾਂ ਤੇ ਮੈਂ ਖੋਦ ਜਿਹੜੇ ਮੇਰੇ ਹੱਡਾਂ ਨਾਲ ਭਿੱਜੇ ਸਾਨੂੰ ਮੇਨੂੰ ਪੁੱਤ ਨੂੰ ਇੱਥੋਂ ਕਾਲ ਕਰਾਉਂਦੇ ਨੇ ਪੁਲਿਸ ਉਹ ਕਹਿੰਦਾ ਰਿਹਾ ਮੇਰੀ ਮਾਂ ਦੇ ਭੈਣ ਨੂੰ ਛੱਡੋ ਮੈਥੋਂ ਪੁੱਛੋ ਜਿਹੜਾ ਕੁਝ ਹੈਗਾ ਮੇਰਾ ਪੁੱਤ ਤਾਂ ਮਰਦੇ ਦਮ ਤੱਕ ਅਖੀਰ ਤੱਕ ਇਹੀ ਕਹਿੰਦਾ ਰਿਹਾ ਵੀ ਬੰਦੇ ਆਉਂਦੇ ਜਾਂ ਜਾਂਦੇ ਤੇ ਜਾਂਦੇ ਰਹਿੰਦੇ ਮੇਰਾ ਪੁੱਤ ਅਖੀਰ ਤੱਕ ਆਪਣੇ ਕੌਮ ਦਾ ਵਫਾਦਾਰ ਰਿਹਾ ਮੈਂ ਵੀ ਬੋਲਣਾ ਬਹੁਤ ਕੁਝ ਬੋਲ ਸਕਦੀ ਸੀ ਸਾਲ ਪਹਿਲਾਂ ਵੀ ਬੋਲ ਸਕਦੀ ਐ ਇਹ ਜਿਹੜੀ ਵੀਡੀਓ ਮੇਰੀ ਸਿਆਣਾ ਦੇ ਬਣੇ ਹੋਈ ਹੈ ਮੈਂ ਆਪ ਦਾ ਦੁੱਖ ਰੋਇਆ ਆਪ ਦੇ ਪੁੱਤ ਦਾ ਦੁੱਖ ਰੋਇਆ ਸੀ ਮੇਰਾ ਜਿਹੜਾ ਮੇਰੇ ਅੰਦਰੋਂ ਅੱਗ ਲੱਗੀ ਵੀ ਨਾ ਮੇਰੇ ਅੰਦਰ ਨੂੰ ਮੇਰਾ ਪੁੱਤ ਖੋਇਆ ਇਹਨਾਂ ਨੇ ਨਾਲ ਮਿਲ ਕੇ ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਨੀ ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲੇਵ ਦਿੱਤੇ ਸਾਰਾ ਕੁਝ ਦੱਸਿਆ ਜਿਹੜੇ ਜੱਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ ਮੇਰਾ ਪੁੱਤ ਹਰ ਇੱਕ ਗੱਲ ਤੇ ਪਿੱਟਦਾ ਰਿਹਾ ਜਿਹੇ ਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਤੁਸੀਂ ਨਾ ਜਾਓ ਫਿਰ ਜਿੱਦਣਾ ਦਸਤਾਰਬੰਦੀ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਵੀ ਗਦਾਰ ਚੜਾ ਲੇ ਮੇਰਾ ਪੁੱਤ ਹਰ ਇੱਕ ਗੱਲ ਮੈਨੂੰ ਕਹਿੰਦਾ ਰਿਹਾ ਮੇਰਾ ਪੁੱਤ ਕੌਮਲਾ ਵਫਾਦਾਰ ਸੀ ਤੇ ਵਫਾਦਾਰ ਰਿਹਾ ਅਸੀਂ ਨਾ ਕੋਈ ਸਰਕਾਰੀ ਐ ਨਾ ਅਸੀਂ ਸਰਕਾਰੀ ਬੋਲੀ ਬੋਲਦੇ ਆਂ ਪਰ ਮੈਨੂੰ ਟਾਰਗੇਟ ਨਾ ਕਰੋ ਮੇਰੇ ਕੋਲੇ ਬੋਲਣ ਨੂੰ ਬਹੁਤ ਕੁਝ ਪਿਆ ਮੈਂ ਇੱਕ ਮਾਂ ਸਬਰ ਕਰਕੇ ਬੈਠੀ ਆ ਮੇਰੀ ਝੋਲੀ 'ਚ ਮੇਰਾ ਪੁੱਤ ਖੋਇਆ ਮੈਂ ਸਬਰ ਕਰਕੇ ਬੈਠੀ ਆ ਇਹ ਮਾਂ ਰੋਲਾ ਪਾਉਂਦੀ ਖੜਦੀ ਆ ਇੱਕ ਵਾਰੀ ਪੁੱਛੇ ਇਹਨਾਂ ਨੇ ਆਣ ਕੇ ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲੱਗਣ ਦਿੰਦੀ ਵੀ ਕਹਿੰਦੀ ਇਹ ਫੋਟੋ ਨਹੀਂ ਲੱਗਣ ਦੇਣੀ ਇਹ ਦੁੱਕੀ ਦਾ ਬੰਦਾ ਤੁਸੀਂ ਕੌਮ ਸਾਰੇ ਦੱਸੇ ਮੇਰੇ ਪੁੱਤ ਦੁੱਕੀ ਦਾ ਸੀ ਕਿ ਉਹ ਲੱਖਾਂ ਦਾ ਸੀ ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ ਜੇ ਕਹਵੇਂ ਨਾ ਭੋਗਤੇ ਨਾ ਨੀ ਬੋਲਣਤਾ ਮੈਂ ਕਿਉਂ ਨੀ ਬੋਲਣਤਾ ਮੈਨੂੰ ਡਿੰਗਰੂ ਘੜ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ ਮਾਂ ਮਾੜਾ ਕੰਮ ਹੋਇਆ ਅਸੀਂ ਤੇਰੇ ਨਾਲ ਮੇਰੇ ਪੁੱਤ ਨੇ ਸਾਰੇ ਜੱਥੇ ਬੰਦ ਸੰਪੀਰ ਸਾਰੇ ਕੋਸੇ ਦੀ ਝੋਲੀ ਪਾ ਦੇ ਮੈਨੂੰ ਇੱਕ ਵਾਰ ਤਾਂ ਕਹਿੰਦਾ ਮਾਂ ਅਸੀਂ ਤੇਰੇ ਨਾਲ ਹੈ ਇਹਨਾਂ ਨੇ ਕਿਸੇ ਵੀ ਪਰਿਵਾਰ ਦੇ ਜੀ ਨੇ ਮੇਰੀ ਬਾਤ ਨਹੀਂ ਪੁੱਛੀ ਸਵਾ ਇਹ ਆਣ ਕੈਂ ਕਹਿਣ ਲੱਗੇ ਵੀ ਇਹਨੂੰ ਕੈਂਸਰ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਮੇਰੇ ਪੁੱਤ ਦਾ ਜਦੋਂ ਹਸਪਤਾਲ ਜਾਂਦਾ ਉਸ ਦਿਨ 1.5 ਕਿਲੋ ਭਾਰ ਸੀ 14 ਦਿਨਾਂ ਵਿੱਚ 70 ਕਿਲੋ ਹੋ ਜਾਂਦਾ ਮੈਂ ਬਹੁਤ ਦੁਖੀ ਹਾਂ ਇਹਨਾਂ ਗੱਲਾਂ ਤੋਂ ਬਹੁਤ ਕੁਝ ਮੇਰੇ ਕੋਲ ਪਿਆ ਪਰ ਜੀਨੇ ਕਲੀਅਰ ਕਰ ਲੈਣਾ ਪੰਚ ਇਕੱਠਾ ਕਰ ਲੋ ਤਾਂ ਮੈਂ ਸਾਰਾ ਕੁਝ ਦੱਸੂਗੀ ਇਹ ਮੇਰੇ ਨਾਲ ਆ ਹੋਇਆ ਮੈਂ ਬਹੁਤ ਬਿਲਕੁਲ ਕੇ ਕਹਿੰਨੀ ਐ ਵੀ ਮੇਰਾ ਪੁੱਤ ਸਾਜ਼ਿਸ਼ਨਾਮਾ ਪਾਇਆ ਗਿਆ ਸਰਕਾਰਾਂ ਦੇ ਨਾਲ ਲੜ ਕੇ ਸਰਕਾਰ ਬੇਦੋਚੀ ਦੀ ਸਭ ਤੋਂ ਵੱਡੀ ਸਰਕਾਰ ਜੇ ਮੇਰੇ ਪੁੱਤ ਮੋਦੀ ਨੇ ਕੇਸ ਪਾਇਆ ਸੀ ਸਾਡੇ ਘਰੇ ਇੱਕ ਵਾਰੀ ਪੁਲਿਸ ਨਹੀਂ ਆਈ ਹੁਣ ਜਦੋਂ ਇਹ ਗੱਲ ਹੋਈ ਆ ਆ ਝੰਡਾ ਲਾਉਣ ਦੀ ਤੇ ਉਧਰੋਂ ਇਧਰ ਅਜਨਾਲੇ ਵਾਲਾ ਕੰਮ ਹੋਇਆ ਉਦੋਂ ਅਜਨਾਲੇ ਵਾਲੇ ਕੰਮ ਤੋਂ ਮਗਰੋਂ 26 ਜਨਵਰੀ ਨੂੰ ਝੰਡਾ ਲਾਉਣ ਵਾਲੀ ਗੱਲ ਹੋਈ ਆ ਹਾਲਾਂਕਿ ਅਸੀਂ ਸੂਤ ਸਾਰੇ ਦਿੱਤੇ ਸਰਕਾਰ ਨੂੰ ਉਧਰਲੀ ਸਰਕਾਰ ਮੇਰੇ ਪੁੱਤ ਨੂੰ ਐਕਸੈਪਟ ਕਰਦੀ ਆ ਇਧਰਲੀ ਸਰਕਾਰ ਮੇਰੇ ਪੁੱਤ ਨੂੰ ਮਾਰਨ ਨੂੰ ਤਿਆਰ ਇਹ ਸਾਰਾ ਕੁਝ ਰਲਮਿਲੀ ਸਾਜ਼ਿਸ਼ ਆ ਮੈਂ ਬਰਦਾਸ਼ਤ ਕਰੀ ਬਿਠੀ ਆ ਸਬਰ ਕਰਕੇ ਕਿਉਂਕਿ ਮੈਂ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ ਉਹਨੇ ਵੀ ਅਖੀਰ ਤਾਂ ਗਿਆ ਬੰਦੇ ਆਉਂਦੇ ਜਾਂਦੇ ਆ ਤੇ ਕੌਮ ਚ ਤਾਂ ਫੜਦੀ ਪੈਣੀ ਸਟੈਂਡ ਤੇ ਰਹੋ ਦੱਸੋ ਮੈਨੂੰ ਲੋਕੋ ਸਾਡਾ ਸਟੈਂਡ ਥੜ ਗਿਆ ਕਿ ਇਹਨਾਂ ਦਾ ਥੜ ਗਿਆ ਮੈਨੂੰ ਦੱਸੋ ਮੈਥੋਂ ਪੁੱਛੋ ਬਹੁਤ ਕੁਝ ਬੋਲਣ ਨੂੰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ